ਭਾਰਤੀ ਜਨਤਾ ਪਾਰਟੀ ਵੱਲੋਂ ਨਗਰ ਨਿਗਮ ਲੁਧਿਆਣਾ ਦੇ ਵਾਰਡ ਨੰਬਰ 14 ਤੋਂ ਜ਼ਿਲ੍ਹਾ ਸਕੱਤਰ ਨਵਲ ਕਿਸ਼ੋਰ ਜੈਨ ਨੂੰ ਉਮੀਦਵਾਰ ਐਲਾਨਿਆ ਗਿਆ। ਨਵਲ ਜੈਨ ਵੱਲੋਂ ਸਾਥੀਆਂ ਸਮੇਤ ਢੋਲ ਦੇ ਡੱਗੇ ਤੇ ਪੰਜਾਬੀ ਬਾਗ ਤੋਂ ਮੋਤੀ ਬਾਗ ਤੱਕ ਆਪਣੀ ਵੱਡੀ ਗਿਣਤੀ ਵਿੱਚ ਸਾਥੀਆਂ ਸਮੇਤ ਡੋਰ ਟੂ ਡੋਰ ਕਰਦਿਆਂ ਵੋਟਾਂ ਮੰਗੀਆਂ ਗਈਆਂ ਨੇ। ਭਾਜਪਾ ਦੇ ਚੋਣ ਨਿਸ਼ਾਨ ਕਮਲ ਦਾ ਫੁੱਲ ਵਾਲਾ ਬਟਨ ਦਬਾਉਣ ਦੀ ਅਪੀਲ ਕਰਦਿਆਂ ਨਵਲ ਜੈਨ ਨੇ ਲੋਕਾਂ ਨੂੰ ਭਾਜਪਾ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦੁਆਰਾ ਕੀਤੇ ਗਏ ਦਰਜਨਾਂ ਕੰਮਾਂ ਤੋਂ ਜਾਣੂ ਕਰਵਾਇਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਮੇਰੇ ਦੁਆਰਾ ਭਾਜਪਾ ਦੁਆਰਾ ਕੀਤੇ ਜਾ ਚੁੱਕੇ ਅਤੇ ਕਰਵਾਏ ਜਾਣ ਵਾਲੇ ਕੰਮਾਂ ਦੇ ਨਾਮ ਤੇ ਹੀ ਵੋਟਾਂ ਮੰਗੀਆਂ ਜਾ ਰਹੀਆਂ ਨੇ। ਭਾਜਪਾ ਦਾ ਚੋਣ ਮਨੋਰਥ ਜਾਣ ਕੇ ਲੋਕ ਇਸ ਵਾਰ ਕੇਵਲ ਵਾਰਡ ਨੰਬਰ 14 ਤੋਂ ਨਹੀਂ, ਬਲਕਿ 95 ਦੇ 95 ਵਾਰਡਾਂ ਚੋਂ ਭਾਜਪਾ ਦੇ ਉਮੀਦਵਾਰ ਜਿਤਾਉਣ ਦਾ ਮਨ ਬਣਾਈ ਬੈਠੇ ਨੇ। ਲੋਕਾਂ ਵੱਲੋਂ ਮਿਲ ਰਹੇ ਭਾਰੀ ਸਮਰਥਨ ਨੂੰ ਦੇਖਦਿਆਂ ਇਹ ਗੱਲ ਸਾਬਤ ਹੋ ਗਈ ਕਿ ਮਹਾਨਗਰ ਵਿੱਚ ਭਾਜਪਾ ਦਾ ਹੀ ਮੇਅਰ ਬਣੇਗਾ। ਇਸ ਮੌਕੇ ਹਾਜ਼ਰ ਸੀਨੀਅਰ ਪਾਰਟੀ ਆਗੂਆਂ ਨੇ ਨਵਲ ਕਿਸ਼ੋਰ ਜੈਨ ਦੀ ਜਿੱਤ ਨੂੰ ਯਕੀਨੀ ਦੱਸਿਆ। ਲੁਧਿਆਣੇ ਤੋਂ ਹਰਸ਼ਦੀਪ ਮਹਿਦੂਦਾ ਦੇ ਨਾਲ ਸੁਰਿੰਦਰ ਛਿੰਦੇ ਦੀ ਰਿਪੋਰਟ।
ਕਿਹੜੇ ਕਿਹੜੇ ਵਾਰਡ ਦੇ ਵਿੱਚ ਕਿੱਥੋਂ ਖੜੇ ਹੋ ਤੇ ਕਿਹੜੇ ਕਿਹੜੇ ਮਹੱਲਿਆਂ 'ਚ ਅੱਜ ਕੀਤਾ ਚੋਣ ਪ੍ਰਚਾਰ?
ਅੱਜ ਅਸੀਂ ਵਾਰਡ ਨੰਬਰ 14 ਤੋਂ ਮੇਰੀ ਪਾਰਟੀ ਨੇ ਡਿਊਟੀ ਲਗਾਈ ਹੈ ਐਜ਼ ਏ ਸੇਵਾਦਾਰ, ਵੀ ਇਲਾਕੇ ਦੇ ਵਿੱਚ ਸੇਵਾ ਨਿਭਾਉਂਦੇ ਹੋਏ ਲੋਕਾਂ ਦੀ ਸੇਵਾ ਕੀਤੀ ਜਾਵੇ। ਉਸ ਦੇ ਤਹਿਤ ਅਸੀਂ ਅੱਜ ਮੋਤੀ ਬਾਗ ਆਦਰਸ਼ ਨਗਰ ਏਰੀਆ ਕੀਤਾ ਹੈ ਔਰ ਸਾਨੂੰ ਤੁਹਾਡੇ ਚੈਨਲ ਰਾਹੀਂ ਪਤਾ ਲੱਗ ਜਾਏਗਾ ਲੋਕਾਂ ਨੂੰ ਕਿ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਮੇਰੇ ਜਿਹੜੇ ਭਰਾ ਨੇ ਇਹ ਬਹੁਤ ਹੀ ਵਧੀਆ ਨੇ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਔਰ ਤੁਹਾਡੇ ਚੈਨਲ ਰਾਹੀਂ ਅਪੀਲ ਕਰਾਂਗਾ ਸਾਰਿਆਂ ਨੂੰ ਕਿ ਜਿੱਥੇ ਜਿੱਥੇ ਭਾਜਪਾ ਦਾ ਕੈਂਡੀਡੇਟ ਖੜ੍ਹਾ ਹੈ, ਆਪਾਂ ਉਹਨੂੰ ਜਿਤਾਈਏ ਤਾਂ ਕਿ ਬੀਜੇਪੀ ਦਾ ਮੇਅਰ ਬਣ ਸਕੇ। ਬੀਜੇਪੀ ਦਾ ਮੇਅਰ ਬਣੇਗਾ ਤੇ ਕੇਂਦਰ ਦੇ ਕੋਲੋਂ ਆਪਾਂ ਸਮਾਰਟ ਸਿਟੀ ਦੇ ਤਹਿਤ ਵੀ ਫੰਡ ਲੈ ਸਕਦੇ ਹਾਂ। ਹੋਰ ਬੜੀਆਂ ਸਕੀਮਾਂ ਨੇ। ਤੁਸੀਂ ਹੁਣ ਕੱਲ੍ਹ ਦੀ ਨਿਊਜ਼ ਦੇਖ ਲਓ ਕਿ 246 ਜਿਹੜੇ ਮੁਹੱਲਾ ਕਲੀਨਿਕ ਇਹਨਾਂ ਨੇ ਖੋਲ੍ਹੇ ਸੀਗੇ, ਉਹਦਾ ਨਾਮ ਚੇਂਜ ਕਰਨਾ ਪਿਆ ਕਿਉਂਕਿ ਸੈਂਟਰ ਨੇ ਫੰਡ ਨਹੀਂ ਦਿੱਤਾ। ਜੇ ਸੈਂਟਰ ਤੋਂ ਹੀ ਫੰਡ ਲੈ ਕੇ ਆਪਾਂ ਕੰਮ ਕਰਨਾ ਹੈ ਤੇ ਕਿਉਂ ਨਾ ਆਪਾਂ ਬੀਜੇਪੀ ਨੂੰ ਸਪੋਰਟ ਕਰਵਾਈਏ, ਬੀਜੇਪੀ ਦਾ ਮੇਅਰ ਬਣਾਈਏ, ਬੀਜੇਪੀ ਦੇ ਕੌਂਸਲ ਜਿਤਾਈਏ, ਤਾਂ ਕਿ ਆਪਾਂ ਨੂੰ ਵਿਕਾਸ ਵੀ ਹੋ ਸਕੇ ਔਰ ਲੋਕਾਂ ਦੇ ਵਿੱਚ ਭਾਜਪਾ ਦਾ ਪ੍ਰਚਾਰ ਜਿਹੜਾ ਹੋ ਰਿਹਾ ਹੈ ਉਹਨੂੰ ਵੱਧ ਤੋਂ ਵੱਧ ਹੁੰਗਾਰਾ ਮਿਲੇ, ਤਾਂ ਕਿ ਲੋਕ ਸੜਕਾਂ, ਦੇਖੋ ਮੇਨ ਸਹੂਲਤਾਂ ਜਿਹੜੀਆਂ ਹੁੰਦੀਆਂ, ਨਾਲੀਆਂ, ਸੜਕਾਂ, ਗੰਦਾ ਪਾਣੀ, ਸੀਵਰੇਜ ਦਾ ਪਾਣੀ, ਇਹ ਸਾਰੀਆਂ ਚੀਜ਼ਾਂ ਨੂੰ ਬੀਜੇਪੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਕਿ ਇਮਾਨਦਾਰੀ ਨਾਲ ਆਪਣਾ ਕੰਮ ਕਰਦੀ ਹੈ। ਤੁਹਾਨੂੰ ਸ਼ਾਇਦ ਯਾਦ ਹੋਏਗਾ, 91 ਦੇ ਵਿੱਚ ਬੀਜੇਪੀ ਦਾ ਮੇਅਰ ਬਣਿਆ ਸੀ ਚੌਧਰੀ ਸਤ ਪ੍ਰਕਾਸ਼ ਜੀ, ਕਾਂਗਰਸ ਦੇ ਨਾਲ ਮਿਲ ਕੇ। ਉਹਨਾਂ ਨੇ ਇੰਨਾ ਵਧੀਆ ਕੰਮ ਕੀਤਾ, 2.5 ਸਾਲ ਦਾ ਟੈਨਿਓਰ ਮਿਲਿਆ ਸੀ, ਲੇਕਿਨ ਉਹਨਾਂ ਨੂੰ 2.5 ਸਾਲ ਨਹੀਂ, ਬਤੌਰ 5 ਸਾਲ ਹੀ ਐਜ਼ ਏ ਮੇਅਰ ਪਾਰਟੀਆਂ ਨੇ ਚੁਣ ਕੇ ਉਹਨਾਂ ਨੂੰ ਨਵਾਜਿਆ, ਕਿਉਂਕਿ ਬੀਜੇਪੀ ਨੇ ਵਧੀਆ ਤਰੀਕੇ ਨਾਲ ਕੰਮ ਕੀਤਾ। ਇਮਾਨਦਾਰ ਪਾਰਟੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਸਾਡੇ ਇਮਾਨਦਾਰ ਨੇ ਔਰ ਲੋਕਾਂ ਦੇ ਵਿੱਚ ਵਧੀਆ ਹੁੰਗਾਰਾ ਮਿਲ ਰਿਹਾ। ਇੰਨਾ ਹੀ ਕਹਿੰਦਾ, ਜੈ ਸ਼੍ਰੀ ਰਾਮ। ਦੇਖੋ, ਸਾਡਾ ਬੀਜੇਪੀ ਦਾ ਚੁਣਾਵ ਮੈਨੀਫੈਸਟੋ ਅਸੀਂ ਲੈ ਕੇ ਇਲਾਕੇ ਵਿੱਚ ਜਾ ਰਹੇ ਹਾਂ, ਤੁਸੀਂ ਆ ਦੇਖ ਰਹੇ ਹੋ। ਇਹਦੇ ਵਿੱਚ ਅਸੀਂ ਆਪਣੇ ਜਿਹੜੇ ਕੰਮ ਕੀਤੇ ਨੇ ਉਹ ਪਾ ਰਹੇ ਹਾਂ ਔਰ ਜਿਹੜੇ ਕਰਨੇ ਹੈ, ਜਿਹੜੀਆਂ ਲੋਕਾਂ ਨੂੰ ਸਹੂਲਤਾਂ ਦੇਣੀਆਂ ਉਹ ਕਰ ਰਹੇ ਹਾਂ। ਅੱਜ ਤੱਕ 2014 ਤੋਂ ਲੈ ਕੇ 2024 ਆ ਗਿਆ, ਭਾਰਤੀ ਜਨਤਾ ਪਾਰਟੀ ਸਰਕਾਰ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਜੋ ਲਾਲ ਕਿਲੇ ਤੋਂ ਆਹਵਾਨ ਕਰਦੇ ਹੈ, ਉਹਨੂੰ ਪੂਰਾ ਵੀ ਕਰਦੇ ਹੈ। ਸਾਡੀਆਂ ਮਾਤਾਵਾਂ ਭੈਣਾਂ ਨੂੰ ਸਿਲੰਡਰ ਦਾ ਉਹਨਾਂ ਨੇ ਕੋਈ ਆਹਵਾਨ ਨਹੀਂ ਕੀਤਾ ਸੀ, ਲੇਕਿਨ ਉਜਵਲਾ ਯੋਜਨਾ ਤਹਿਤ 12 ਕਰੋੜ ਦੇਸ਼ ਵਾਸੀਆਂ ਨੂੰ, ਪਰਿਵਾਰਾਂ ਨੂੰ ਸਿਲੰਡਰ ਮੁਹੱਈਆ ਕਰਵਾਏ। ਉਹਦੇ ਵਿੱਚ 320 ਰੁਪਏ ਦੀ ਅਲੱਗ ਤੋਂ ਸਬਸਿਡੀ ਮਿਲਦੀ ਪਈ ਹੈ। ਜੋ ਜਨ ਧਨ ਖਾਤੇ ਜ਼ੀਰੋ ਬੈਲੈਂਸ ਵਾਲੇ ਲਾਲ ਕਿਲੇ ਤੋਂ ਆਹਵਾਨ ਕੀਤਾ ਸੀ, ਬੈਂਕਾਂ ਨੂੰ ਮਜਬੂਰ ਹੋਣਾ ਪੈ ਗਿਆ ਘਰ ਘਰ ਜਾ ਕੇ ਖਾਤੇ ਖੋਲ੍ਹਣ ਵਾਸਤੇ। ਮੈਂ ਉਹੀ ਇਹ ਪੰਪਲੇਟ ਦੇ ਵਿੱਚ ਛਾਪਿਆ ਜੋ ਅਸੀਂ ਇਲਾਕੇ ਵਾਸਤੇ ਕਰਨਾ ਚਾਹੁੰਦੇ ਹਾਂ ਔਰ ਜੋ ਕੀਤਾ ਹੈ, ਕਿਉਂਕਿ ਸਾਡੇ ਕੋਲ ਨਾ ਝੂਠ ਹੈ ਨਾ ਫਰੇਬ ਹੈ। ਇਹਨਾਂ ਨੇ ਝੂਠ ਬੋਲ ਕੇ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ। 1000 ਰੁਪਏ ਅਸੀਂ ਮਾਤਾਵਾਂ ਭੈਣਾਂ ਨੂੰ ਦੇਵਾਂਗੇ, ਕੋਈ 1000 ਰੁਪਏ ਨਹੀਂ ਮਿਲਿਆ। ਇਹਨਾਂ ਨੇ ਕਿਹਾ ਸੀ 2500 ਰੁਪਏ ਅਸੀਂ ਪੈਨਸ਼ਨ ਕਰਾਂਗੇ, ਪੈਨਸ਼ਨ ਹਜ਼ਾਰ ਹਾਲੇ ਤੱਕ ਜਿਹੜੀ ਪਹਿਲੀ ਨਹੀਂ ਮਿਲਦੀ ਸੀ, ਉਹ 'ਚ ਵੀ ਬ੍ਰੇਕ ਲਗਾ ਦਿੰਦੇ ਆ। ਗੇਹੂੰ ਸਰਕਾਰ ਵੱਲੋਂ, ਕੇਂਦਰ ਵੱਲੋਂ ਫ੍ਰੀ ਮਿਲਦਾ ਪਿਆ, ਉਹਦੇ ਵਿੱਚ ਵੀ ਵੱਟਾ ਲਾਉਂਦੇ ਆ। 30% ਲੋਕਾਂ ਦੇ ਕਾਰਡ ਕੱਟ ਦਿੱਤੇ। ਮੈਂ ਸਾਰਿਆਂ ਨੂੰ, ਆਯੁਸ਼ਮਾਨ ਯੋਜਨਾ ਜੀ ਸਭ ਤੋਂ ਵਧੀਆ ਯੋਜਨਾ, 5 ਲੱਖ ਦਾ ਬੀਮਾ ਹਰ ਪਰਿਵਾਰ ਨੂੰ ਮਿਲਣਾ ਚਾਹੀਦਾ ਹੈ। ਉਹਦੇ ਵਿੱਚ ਵੀ ਇਹਨਾਂ ਨੇ ਵੱਟਾ ਲਾ ਕੇ ਰੋਕਿਆ ਹੋਇਆ ਕਿ ਸਾਨੂੰ ਸੈਂਟਰ ਫਾਇਦਾ ਨਹੀਂ ਦਿੰਦਾ। ਸੈਂਟਰ ਆਪਣਾ ਪੂਰਾ ਪੈਸਾ ਇਹਨਾਂ ਨੂੰ ਦੇ ਰਿਹਾ, ਲੇਕਿਨ ਇਹ ਅੱਗੇ ਹੋਸਪਿਟਲਾਂ ਨੂੰ ਮੁਹੱਈਆ ਨਹੀਂ ਕਰਵਾ ਰਹੇ, ਤਾਂ ਕਿ ਲੋਕਾਂ ਦਾ ਇਲਾਜ ਨਹੀਂ ਹੋ ਪਾ ਰਿਹਾ। ਮੋਦੀ ਜੀ ਨੇ 70 ਸਾਲ ਦੇ ਵਾਸਤੇ ਕੋਈ ਧਾਰਾ ਨਹੀਂ ਹੈ, ਕੋਈ ਨੀਲਾ ਕਾਰਡ ਨਹੀਂ, ਕੋਈ ਕੁਛ ਨਹੀਂ ਹੈ। ਆਯੁਸ਼ਮਾਨ ਯੋਜਨਾ 5 ਲੱਖ ਦਾ ਕਾਰਡ ਸ਼ੁਰੂ ਕਰ ਦਿੱਤਾ ਹੈ। ਜਿਹੜਾ ਵੀ ਤੁਹਾਡੇ ਚੈਨਲ ਰਾਹੀਂ ਇਸ ਵੀਡੀਓ ਨੂੰ ਸੁਣਦਾ ਹੋਏਗਾ, ਮੈਂ ਉਹਨੂੰ ਬੇਨਤੀ ਕਰਾਂਗਾ, ਜਿਹੜੇ ਆਪਣੇ ਆਸ-ਪਾਸ ਦੇ ਬਜ਼ੁਰਗ ਨੇ, 70 ਸਾਲ ਦੇ ਰਹਿੰਦੇ ਨੇ, ਉਹਨਾਂ ਨੂੰ 21 ਤਰੀਕ ਤੋਂ ਬਾਅਦ ਆ ਕੇ ਭਾਜਪਾ ਦੇ ਕਿਸੇ ਵੀ ਸਦੱਸਿਆ ਕੋਲ ਚਲੇ ਜਾਣ, ਤੁਹਾਡਾ ਕਾਰਡ ਫ੍ਰੀ ਆਫ ਕੋਸਟ ਬਣਾਉਣਗੇ। ਜੈ ਸ਼੍ਰੀ ਰਾਮ ਜੀ।
ਜੀ।
ਦੇਖੋ, ਇਹ ਪਬਲਿਕ ਹੈ, ਪਬਲਿਕ ਸਭ ਜਾਣਦੀ ਹੈ, ਚਾਹੇ ਕੋਈ ਹੋਵੇ ਅੱਗੇ, ਪਬਲਿਕ ਨੇ ਮੈਂਡੇਟ ਦੇਣਾ ਹੈ ਤੇ ਉਹਨੇ ਦੇ ਹੀ ਦੇਣਾ ਹੈ। ਇਸ ਕਰਕੇ ਪਬਲਿਕ ਦਾ ਆਸ਼ੀਰਵਾਦ ਜ਼ਰੂਰੀ ਹੈ, ਸੱਤਾਧਾਰੀ ਪਾਰਟੀ ਦਾ ਕੋਈ ਆਸ਼ੀਰਵਾਦ ਨਹੀਂ ਹੁੰਦਾ।
ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਜਿਸ ਨੇ ਬੜੇ ਹੀ ਸੁਚਾਰੂ ਢੰਗ ਦੇ ਨਾਲ ਸਾਡਾ ਜਿਹੜਾ ਹੈ ਤੁਹਾਡੇ ਰਾਹੀਂ ਪ੍ਰਚਾਰ ਹੋਇਆ ਔਰ ਤੁਸੀਂ ਦੇਖਿਆ ਹੈ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਇੱਕ ਬਹੁਤ ਵਧੀਆ ਸਵਾਲ ਕੀਤਾ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਨਵਲ ਕਿਸ਼ੋਰ ਜੈਨ ਨੂੰ ਹੀ ਕਿਉਂ ਵੋਟਾਂ ਪਾਈਆਂ ਜਾਣ। ਨਵਲ ਕਿਸ਼ੋਰ ਜੈਨ ਇੱਕ ਐਸਾ ਸ਼ਖਸ ਹੈ ਜਿਸ ਹੀਰੇ ਨੂੰ ਭਾਰਤੀ ਜਨਤਾ ਪਾਰਟੀ ਦੇ ਮੁੱਖ ਉੱਚੇ ਤੇ ਬੈਠੇ ਅਹੁਦੇਦਾਰਾਂ ਨੇ ਪਛਾਣਿਆ ਕਿ ਇਸ ਕਾਰਜਕਰਤਾ ਨੇ ਕੋਈ ਤਾਕਤ ਨਾ ਰਹਿੰਦੇ ਹੋਏ ਵੀ ਇਲਾਕੇ ਦੀ ਅਜਿਹੀ ਸੇਵਾ ਕੀਤੀ ਹੈ ਜਿਹੜੀ ਸੇਵਾ ਸ਼ਲਾਘਾਯੋਗ ਹੈ। ਅੱਜ ਜਨ ਜਨ, ਬੱਚੇ ਬੱਚੇ ਦੇ ਮੂੰਹ ਤੇ ਨਵਲ ਜੈਨ ਦਾ ਨਾਮ ਹੈ। ਇੱਕ ਛੋਟੇ ਜਿਹੇ ਬੱਚੇ ਨੂੰ ਪੁੱਛੋ ਤਾਂ ਉਹ ਕਹਿੰਦਾ ਸਾਡੇ ਇਲਾਕੇ ਦਾ ਕੌਂਸਲਰ ਨਵਲ ਜੈਨ ਹੈ, ਜਦ ਕਿ ਨਵਲ ਜੈਨ ਜੀ ਨੇ ਹਜੇ ਕੋਈ ਪੋਸਟਰ, ਕੋਈ ਪ੍ਰਚਾਰ ਦੇ ਲਈ ਆਪਣਾ ਪੋਸਟਰ ਨਹੀਂ ਸੀ ਲਾਇਆ। ਤੁਸੀਂ ਪੁੱਛਿਆ ਨਵਲ ਜੈਨ ਹੀ ਕਿਉਂ ਹੈ, ਬੀਜੇਪੀ ਹੀ ਕਿਉਂ ਹੈ? ਬੀਜੇਪੀ ਇਸ ਲਈ ਜ਼ਰੂਰੀ ਹੈ ਕਿਉਂਕਿ ਬੀਜੇਪੀ ਕਦੇ ਵਾਅਦਾ ਨਹੀਂ ਕਰਦੀ। ਬੀਜੇਪੀ ਇੱਕ ਇਰਾਦਾ ਲੈ ਕੇ ਆਉਂਦੀ ਹੈ ਔਰ ਇਰਾਦਾ ਲੈ ਕੇ ਹਿੰਦੁਸਤਾਨ ਦੇ ਸਿਰਫ ਗੁਜਰਾਤ ਤੋਂ ਸ਼ੁਰੂਆਤ ਕੀਤੀ ਬੀਜੇਪੀ ਨੇ। ਅੱਜ ਬੀਜੇਪੀ ਦੀ 27 ਸਟੇਟਾਂ ਦੇ ਵਿੱਚੋਂ 19 ਸਟੇਟਾਂ ਦੇ ਵਿੱਚ ਪਿਓਰ ਬੀਜੇਪੀ ਦਾ ਰਾਜ ਹੈ। ਇਸ ਲਈ ਬੀਜੇਪੀ ਜ਼ਰੂਰੀ ਹੈ। ਬੀਜੇਪੀ ਇਸ ਲਈ ਜ਼ਰੂਰੀ ਹੈ ਕਿਉਂਕਿ ਪੰਜਾਬ ਨੂੰ ਬਚਾਉਣਾ ਹੈ। ਜੇਕਰ ਅਸੀਂ ਸ਼ਹਿਰਾਂ ਦੇ ਵਿੱਚੋਂ ਆਪਣੇ ਸ਼ਹਿਰੀ ਲੋਕ ਇਹ ਸੰਦੇਹਾ ਦੇਣਗੇ ਕਿ ਬੀਜੇਪੀ ਸ਼ਹਿਰਾਂ ਦੇ ਵਿੱਚ ਕਾਇਮ ਹੈ ਔਰ ਬੀਜੇਪੀ ਦੇ ਲੋਕ ਸ਼ਹਿਰਾਂ ਦੇ ਵਿੱਚ ਕੰਮ ਕਰ ਰਹੇ ਨੇ, ਸ਼ਹਿਰ ਤਰੱਕੀ ਕਰ ਰਹੇ ਨੇ, ਤਾਂ ਪਿੰਡਾਂ ਦੇ ਸਾਡੇ ਵੀਰਾਂ ਨੂੰ ਸਮਝ ਆਊਗੀ ਔਰ ਅਸੀਂ ਪੰਜਾਬ ਨੂੰ ਬਚਾਉਣ 'ਚ ਕਾਮਯਾਬ ਹੋਵਾਂਗੇ। ਇਸ ਲਈ ਬੀਜੇਪੀ ਜ਼ਰੂਰੀ ਹੈ। ਤੁਸੀਂ ਕਿਹਾ ਨਵਲ ਕਿਸ਼ੋਰ ਜੈਨ ਹੀ ਕਿਉਂ ਜ਼ਰੂਰੀ ਹੈ? ਨਵਲ ਕਿਸ਼ੋਰ ਜੈਨ ਕਿਉਂਕਿ ਇੱਕ ਐਸਾ ਇਰਾਦਾ, ਆਇਰਨ ਸੋਲਿਡ ਇਨਸਾਨ ਹੈ ਜਿਹੜਾ ਕਿ ਜੋ ਫੈਸਲਾ ਲੈ ਲੈਂਦਾ ਹੈ ਉਸ ਫੈਸਲੇ ਤੋਂ ਪਿੱਛੇ ਕਦੇ ਨਹੀਂ ਟਲਦਾ। ਨਵਲ ਕਿਸ਼ੋਰ ਜੈਨ ਨੇ ਕੋਈ ਪਾਵਰ ਨਾ ਹੁੰਦੇ ਹੋਏ ਇਸ ਇਲਾਕੇ ਦੇ ਵਿੱਚ 19,000 ਤੋਂ ਵੱਧ ਸਿਲੰਡਰ ਭੈਣਾਂ ਨੂੰ ਘਰ ਘਰ ਜਾ ਕੇ ਵੰਡਿਆ ਔਰ ਉਹ ਭੈਣਾਂ ਸਾਡੀਆਂ ਗਵਾਹ ਨੇ। ਗਲੀਆਂ ਵਿੱਚ ਜਦੋਂ ਅਸੀਂ ਜਾਂਦੇ ਹਾਂ, ਉਹ ਭੈਣਾਂ ਬਾਹਰ ਨਿਕਲ ਕੇ ਹੁੰਗਾਰਾ ਭਰਦੀਆਂ ਨੇ ਕਿ ਸਾਡਾ ਨਵਲ ਵੀਰ ਆ ਗਿਆ, ਪੁੱਤਰ ਸਾਡਾ ਆ ਗਿਆ। ਇਸ ਲਈ ਅਸੀਂ ਵੋਟਾਂ ਆਪਣੇ ਨਵਲ ਵੀਰ ਨੂੰ ਦੇਣੀਆਂ, ਆਪਣੇ ਨਵਲ ਪੁੱਤਰ ਨੂੰ ਦੇਣੀਆਂ ਨੇ। ਇਸੇ ਲਈ ਨਵਲ ਜੈਨ ਜ਼ਰੂਰੀ ਹੈ। ਇਹਨਾਂ ਨੇ ਵਾਅਦੇ ਕੀਤੇ ਕਿ ਭੈਣਾਂ ਨੂੰ ਅਸੀਂ ਘਰ ਘਰ ਜਾ ਕੇ 1-1 ਹਜ਼ਾਰ ਰੁਪਈਆ ਦੇਵਾਂਗੇ। ਇਹ ਹੁਣ ਫੇਰ ਆਣਗੇ। ਭੈਣਾਂ ਕਹਿੰਦੀਆਂ ਨੇ ਕਿ ਇਹ ਫਿਰ ਆਣਗੇ। ਇਹ ਜੋ ਮਰਜ਼ੀ ਵਾਅਦੇ ਕਰਨ, ਜਿੰਨੇ ਮਰਜ਼ੀ ਝੂਠੇ ਵਾਅਦੇ ਕਰਨ, ਅਸੀਂ ਹੁਣ ਇਹਨਾਂ ਦੇ ਬਰਗਲਾਨ ਤੇ ਨਹੀਂ ਆਣਾ। ਸਾਡਾ ਇੱਕੋ ਇੱਕ ਪੁੱਤਰ, ਇੱਕੋ ਇੱਕ ਭਰਾ, ਇੱਕੋ ਇੱਕ ਵੀਰ, ਇੱਕੋ ਇੱਕ ਦੋਸਤ ਸਿਰਫ ਨਵਲ ਕਿਸ਼ੋਰ ਜੈਨ ਹੈ। ਇਸ ਲਈ ਅਸੀਂ ਨਵਲ ਕਿਸ਼ੋਰ ਜੈਨ ਨੂੰ ਵੋਟਾਂ ਪਾਉਣੀਆਂ ਨੇ।
ਮੈਂ ਸਾਰੇ ਤੁਹਾਡੇ ਚੈਨਲ ਰਾਹੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਪਹਿਲੇ ਤਾਂ ਬੇਨਤੀ ਕਰਾਂਗਾ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਬੀਜੇਪੀ ਨੂੰ ਵੋਟ ਕਿਉਂ ਜਾਂ ਨਵਲ ਜੈਨ ਨੂੰ ਹੀ ਵੋਟ ਕਿਉਂ, ਉਹਦਾ ਕਾਰਨ ਹੈ 15 ਸਾਲ, 15 ਸਾਲ ਜਿਹੜਾ ਇਸ ਟਾਈਮ ਐਮਐਲਏ ਨੇ, ਕੌਂਸਲਰ ਵੀ ਰਹੇ ਨੇ, 15 ਸਾਲਾਂ ਦੇ ਵਿੱਚ ਇਹਨਾਂ ਨੇ ਕੀ ਕੰਮ ਕੀਤੇ ਨੇ, ਪਹਿਲੇ ਤਾਂ ਤੁਸੀਂ ਇਹ ਦੇਖੋ ਜੀ। ਕਿਸੇ ਗਲੀ ਮੁਹੱਲੇ ਚਲ ਜਾਓ, ਅੱਜ ਵੀ ਸੀਵਰੇਜ ਦਾ ਬੁਰਾ ਹਾਲ ਹੈ। ਆ ਤੁਸੀਂ ਇੱਧਰ ਵੀ ਘੁਮਾ ਕੇ ਦੇਖ ਸਕਦੇ ਹੋ, ਆਪਾਂ ਜਿੱਥੇ ਖੜੇ ਹਾਂ, ਆਹ ਦੇਖ ਲਓ ਜੀ, ਆਹ ਹਾਲ ਹੈ ਸੀਵਰੇਜ ਦਾ। ਕੂੜਾ ਕੱਢ ਕੇ ਉੱਥੇ ਦਾ ਉੱਥੇ ਇਹਨਾਂ ਨੇ ਰੱਖਿਆ ਹੋਇਆ ਹੈ। ਗੰਦ ਕੱਢ ਕੇ ਜਿੱਥੇ ਸੀਵਰੇਜ ਦੇ ਹਾਲਾਤ ਮਾੜੇ ਨੇ। ਦੂਜਾ ਨੰਬਰ, ਇਹਨਾਂ ਨੇ ਜਿਹੜੀ ਗੱਲ ਕਹੀ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਦੀ ਨਸ਼ਾ ਖਤਮ ਕਰ ਦਿਆਂਗੇ 2 ਮਹੀਨਿਆਂ ਦੇ ਵਿੱਚ, ਸਾਡੇ ਕੋਲ ਇੰਨਾ ਫੰਡ ਇਕੱਠਾ ਕਰ ਲਾਂਗੇ, ਅਸੀਂ ਪੰਜਾਬ ਨੂੰ ਬਚਾ ਲਾਂਗੇ। ਲੇਕਿਨ ਅੱਜ ਪੰਜਾਬ 1 ਲੱਖ ਕਰੋੜ ਦਾ ਹੋਰ ਕਰਜ਼ਾਈ ਹੋ ਗਿਆ ਹੈ। ਇਹ ਸ਼ਾਇਦ ਤੁਹਾਨੂੰ ਪਤਾ ਹੋਣਾ ਹੈ ਕਿ ਪੰਜਾਬ ਨੂੰ ਕਰਜ਼ਾਈ ਕਰ ਰਹੇ ਨੇ ਇੱਕ ਲਾਲਚ ਦੇ ਕੇ ਪਬਲਿਕ ਨੂੰ, ਲੇਕਿਨ 15 ਸਾਲਾਂ ਦੇ ਵਿੱਚ ਇਹਨਾਂ ਨੇ ਕੀ ਕੰਮ ਕੀਤੇ ਨੇ? ਇਸ ਕਰਕੇ ਅਸੀਂ ਸਿਰਫ ਬੇਨਤੀ ਕਰਨਾ ਚਾਹਾਂਗੇ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਤੁਸੀਂ ਸਾਰਿਆਂ ਨੂੰ ਮੌਕਾ ਦਿੱਤਾ ਹੈ, ਇੱਕ ਵਾਰੀ ਬੀਜੇਪੀ ਨੂੰ ਮੌਕਾ ਦਿਓ, ਫਿਰ ਤੁਹਾਨੂੰ ਦੱਸਾਂਗੇ ਕੰਮ ਕਿਸ ਤਰ੍ਹਾਂ ਹੁੰਦੇ ਨੇ ਘਰ ਘਰ ਜਾ ਕੇ। ਅਸੀਂ ਜਿਹੜੇ ਵੀ ਕੰਮ ਹੋਣਗੇ ਘਰ ਘਰ ਜਾ ਕੇ ਕਰਾਂਗੇ। ਤੁਹਾਨੂੰ ਅਸੀਂ ਦਿਖਾਇਆ ਆਪਣਾ ਮੈਨੀਫੈਸਟੋ, ਇਹ ਮੈਨੀਫੈਸਟੋ ਦੀਆਂ ਸ਼ਰਤਾਂ ਸਾਰੀਆਂ ਅਸੀਂ ਪੂਰੀਆਂ ਕਰਾਂਗੇ ਪ੍ਰੋਪਰ ਤਰੀਕੇ ਨਾਲ। ਜੈ ਸ਼੍ਰੀ ਰਾਮ।